ਮੰਨਦੇ ਹੋ ਤੁਸੀਂ ਕਿ ਕਿਸਾਨਾਂ ਦਾ ਵੱਡਾ ਯੋਗਦਾਨ ਰਿਹਾ ਤੁਹਾਡੀ ਹਾਰ ਪਿੱਛੇ, ਇੰਨਾ ਕੁ ਸਮਝਦੇ ਹੋ? ਕੋਈ ਘਰ ਦੇ ਬਾਹਰ ਧਰਨਾ ਲੱਗਿਆ, ਹੋਰ ਜਗ੍ਹਾ ਤੇ ਬੀਜੇਪੀ ਦੇ।
ਮੈਂ ਸੁਣਿਆ ਪੰਧੇਰ ਸਾਹਿਬ ਆਏ ਹੋਏ ਸੀ, ਹੈ।
ਹਾਂਜੀ, ਉਹ ਖੁਸ਼ੀ ਮਨਾ ਰਹੇ ਨੇ, ਕਹਿੰਦੇ ਆ ਕਿ
ਚਲੋ ਬੜੀ ਅੱਛੀ ਗੱਲ, ਤੁਸੀਂ ਮੈਨੂੰ ਦੱਸ ਦਿਓ, ਮੈਂ ਵੀ ਲੱਡੂ ਭੇਜ ਦੇਵਾਂਗਾ, ਕਿਉਂਕਿ ਅੱਜ ਕੱਲ੍ਹ ਤਾਂ ਉੱਧਰ ਲੱਡੂ ਖਾਂਦੇ ਨੇ, ਰੋਟੀ ਖਾਣੀ ਤਾਂ ਭੁੱਲ ਗਏ ਨੇ ਸ਼ਾਇਦ।
ਜੀ।
ਸੋ ਦੇਖੋ, ਇਸ ਤਰ੍ਹਾਂ ਆ
ਲੱਗਦਾ ਕਿ ਕਿਸਾਨਾਂ ਥੋੜਾ ਪ੍ਰਭਾਵ ਸੀਗਾ।
ਕਿ ਕੋਈ ਇਹ ਤੇ ਐਨਾਲਿਸਿਸ ਕਰਨਾ ਤੇ ਤੁਹਾਡਾ ਰਾਈਟ ਹੈ ਯਾਰ।
ਹੂੰ
ਮੈਂ ਤੇ ਆਪਣੀ ਪੂਰੀ ਕੋਸ਼ਿਸ਼ ਕੀਤੀ ਔਰ ਮੇਰੇ ਵਿਜ਼ਨ ਕਲੀਅਰ ਹੈ। ਮੈਂ ਹਾਲੇ ਵੀ ਬਾਹਰ ਫਿਰ ਉਹ ਕਿਸਾਨਾਂ ਨੂੰ ਇਹ ਕਹਿਣਾ ਆ, ਦੇਖੋ ਪਹਿਲੀ ਗੱਲ ਹੈ, ਉਹ ਕਿਸਾਨਾਂ ਨੂੰ ਰਿਪਰੈਜ਼ੈਂਟ ਨਹੀਂ ਕਰਦੇ ਪਰਸੇ ਕਿ ਸਾਡੇ ਸਾਰੇ ਕਿਸਾਨਾਂ ਦਾ, ਉਹ ਜਥੇਬੰਦੀ ਆ, ਠੀਕ ਹੈ ਨਾ। ਜਿਹੜੇ ਅਸਲੀ ਕਿਸਾਨ ਨੇ ਉਹਨਾਂ ਨੂੰ ਫੇਰ ਮੈਂ ਤੁਹਾਡੇ ਮਾਧਿਅਮ ਥਾਣੀ ਮੈਂ ਤਿੰਨ ਬੜੀਆਂ ਕੰਕਰੀਟ ਪ੍ਰਪੋਜ਼ਲਸ ਕਹੀਆਂ ਨੇ ਤੇ ਹਾਲੇ ਵੀ ਮੈਂ ਉਹਨਾਂ ਨੂੰ ਮੇਨਟੇਨ ਕਰਦਾ ਕਿ ਸਾਨੂੰ ਜਿਹੜਾ ਉਹਨਾਂ ਦੇ ਪ੍ਰੋਡਕਟ ਹੈ ਉਹਦੀ ਵੈਲਿਊ ਐਡੀਸ਼ਨ ਕਰਨੀ ਪੈਣੀ ਹੈ ਅਗਰ ਉਹਨਾਂ ਨੇ ਆਪਣੀਆਂ ਆਮਦਨੀਆਂ ਵਧਾਉਣੀਆਂ। ਦੂਸਰੀ, ਸਬਜ਼ੀਆਂ ਤੇ ਫਲ ਸਾਨੂੰ ਐਕਸਪੋਰਟ ਕਰਨਾ ਚਾਹੀਦਾ ਆ, ਤਾਂ ਸਾਡੇ ਪੰਦਰਾਂ ਵੀਹ ਗੁਣੇ ਸਾਨੂੰ ਉਹਦੀਆਂ ਇਨਕਮਾਂ ਵਧਣਗੀਆਂ। ਤੇ ਤੀਜਾ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ ਕਿ ਭਾਈ ਸਾਹਿਬ,
ਉਹ ਕੰਪਨੀ ਆ ਰਹੀ ਹੈ ਜੀ ਉਹ ਜਿਹੜੀ ਤੁਸੀਂ ਕਹੇ ਸੀ ਕਿ ਇਨਵੈਸਟ ਕਰਨ ਵਾਸਤੇ, ਲੱਡੂ ਕੰਪਨੀ?
ਉਹ ਉਹਨਾਂ ਨੂੰ ਪੁੱਛੋ ਨਾ, ਜਿਹੜੇ ਆਪਣੇ ਨੇਤਾ ਜਿਨ੍ਹਾਂ ਨੇ ਜਿਹੜੇ ਮਠਾਈਆਂ ਖਾ ਰਹੇ ਨੇ, ਉਹਨਾਂ ਨੂੰ ਪੁੱਛੋ ਕਿ ਜਦੋਂ ਕਿਸਾਨ ਆਪਣੀ ਪਰਾਲੀ ਜਲਾਉਂਦੇ ਨੇ ਉਦੋਂ ਘੱਟ ਮਠਾਈਆਂ ਖਾਣ, ਤੇ ਉਹਨਾਂ ਨੂੰ ਇਹ ਦੱਸ ਦਿਆ ਕਰਨ, ਇਹ ਵੀ ਇਨਫੋਰਮੇਸ਼ਨ ਦੇਣਾ ਉਹਨਾਂ ਦਾ ਫਰਜ਼ ਆ ਨਾ। ਹੁਣ ਉਹ ਸਾਰੀਆਂ ਮਠਾਈਆਂ ਹੀ ਖਾਂਦੇ ਰਹਿਣਗੇ, ਫਿਰ ਦੂਜੇ ਕੰਮ ਨੂੰ ਟਾਈਮ ਨਾ ਮਿਲੂ।
ਸੰਧੂ ਸਾਹਿਬ, ਵੋਟ ਬੈਂਕ ਤੁਹਾਡਾ ਵਧੀਆ ਜੀ ਬੀਜੇਪੀ ਦਾ ਪੰਜਾਬ ਦੇ ਵਿੱਚ, ਸੀਟ ਦੀ ਬਿਲਕੁਲ ਵੋਟ ਬੈਂਕ ਬਹੁਤ ਵਧੀਆ
ਲੇਕਿਨ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹਾਂਜੀ,
ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਬੀਜੇਪੀ ਦਾ ਵੋਟ ਬੈਂਕ ਬਹੁਤ ਵਧੀਆ ਹੈ।
ਤੁਹਾਨੂੰ ਤੁਹਾਨੂੰ ਪਤਾ ਹੈ ਕਿ ਅੰਮ੍ਰਿਤਸਰ ਦਾ ਉਹ ਤੋਂ ਵੀ ਵਧਿਆ। ਸੋ ਇਸ ਕਰਕੇ ਦੇਖੋ, ਦੋ ਮਹੀਨਿਆਂ 'ਚ ਅਸੀਂ ਕਾਫੀ ਅੱਛਾ ਅਚੀਵ ਕੀਤਾ, ਲੇਕਿਨ ਮੈਂ ਇੱਥੇ ਕਲੀਅਰ ਆ ਕਿ ਮੇਰਾ ਫੋਕਸ ਅੰਮ੍ਰਿਤਸਰ 'ਚ ਤੇ ਮੈਂ ਉਹਦੇ 'ਚ ਫੋਕਸ ਕਰਨਾ। ਜੋ ਮੈਨੂੰ ਹੋਰ ਰਿਸਪੌਂਸਿਬਿਲਿਟੀ ਦਿੱਤੀ ਜਾਏਗੀ, ਇਹਨਾਂ ਨੇ ਪੁੱਛਿਆ ਸੀ, ਅਗਰ ਉਹਦੇ 'ਚ ਮੈਂ ਅੰਮ੍ਰਿਤਸਰ ਦਾ ਭਲਾ ਕੀਤਾ, ਡੈਫੀਨੇਟਲੀ ਕਰ।
ਮੰਨਦੇ ਹੋ ਤੁਸੀਂ ਕਿ ਕਿਸਾਨਾਂ ਦਾ ਵੱਡਾ ਯੋਗਦਾਨ ਰਿਹਾ ਤੁਹਾਡੀ ਹਾਰ ਪਿੱਛੇ, ਇੰਨਾ ਕੁ ਸਮਝਦੇ ਹੋ? ਕੋਈ ਘਰ ਦੇ ਬਾਹਰ ਧਰਨਾ ਲੱਗਿਆ, ਹੋਰ ਜਗ੍ਹਾ ਤੇ ਬੀਜੇਪੀ ਦੇ।
ਮੈਂ ਸੁਣਿਆ ਪੰਧੇਰ ਸਾਹਿਬ ਆਏ ਹੋਏ ਸੀ, ਹੈ।
ਹਾਂਜੀ, ਉਹ ਖੁਸ਼ੀ ਮਨਾ ਰਹੇ ਨੇ, ਕਹਿੰਦੇ ਆ ਕਿ
ਚਲੋ ਬੜੀ ਅੱਛੀ ਗੱਲ, ਤੁਸੀਂ ਮੈਨੂੰ ਦੱਸ ਦਿਓ, ਮੈਂ ਵੀ ਲੱਡੂ ਭੇਜ ਦੇਵਾਂਗਾ, ਕਿਉਂਕਿ ਅੱਜ ਕੱਲ੍ਹ ਤਾਂ ਉੱਧਰ ਲੱਡੂ ਖਾਂਦੇ ਨੇ, ਰੋਟੀ ਖਾਣੀ ਤਾਂ ਭੁੱਲ ਗਏ ਨੇ ਸ਼ਾਇਦ।
ਜੀ।
ਸੋ ਦੇਖੋ, ਇਸ ਤਰ੍ਹਾਂ ਆ
ਲੱਗਦਾ ਕਿ ਕਿਸਾਨਾਂ ਥੋੜਾ ਪ੍ਰਭਾਵ ਸੀਗਾ।
ਕਿ ਕੋਈ ਇਹ ਤੇ ਐਨਾਲਿਸਿਸ ਕਰਨਾ ਤੇ ਤੁਹਾਡਾ ਰਾਈਟ ਹੈ ਯਾਰ।
ਹੂੰ
ਮੈਂ ਤੇ ਆਪਣੀ ਪੂਰੀ ਕੋਸ਼ਿਸ਼ ਕੀਤੀ ਔਰ ਮੇਰੇ ਵਿਜ਼ਨ ਕਲੀਅਰ ਹੈ। ਮੈਂ ਹਾਲੇ ਵੀ ਬਾਹਰ ਫਿਰ ਉਹ ਕਿਸਾਨਾਂ ਨੂੰ ਇਹ ਕਹਿਣਾ ਆ, ਦੇਖੋ, ਪਹਿਲੀ ਗੱਲ ਹੈ, ਉਹ ਕਿਸਾਨਾਂ ਨੂੰ ਰਿਪਰੈਜ਼ੈਂਟ ਨਹੀਂ ਕਰਦੇ ਪਰਸੇ ਕਿ ਸਾਡੇ ਸਾਰੇ ਕਿਸਾਨਾਂ ਦਾ, ਉਹ ਜਥੇਬੰਦੀ ਆ, ਠੀਕ ਹੈ ਨਾ? ਜਿਹੜੇ ਅਸਲੀ ਕਿਸਾਨ ਨੇ, ਉਹਨਾਂ ਨੂੰ ਫੇਰ ਮੈਂ ਤੁਹਾਡੇ ਮਾਧਿਅਮ ਥਾਣੀ ਮੈਂ ਤਿੰਨ ਬੜੀਆਂ ਕੰਕਰੀਟ ਪ੍ਰਪੋਜ਼ਲਸ ਕਹੀਆਂ ਨੇ ਤੇ ਹਾਲੇ ਵੀ ਮੈਂ ਉਹਨਾਂ ਨੂੰ ਮੇਨਟੇਨ ਕਰਦਾ ਕਿ ਸਾਨੂੰ ਜਿਹੜਾ ਉਹਨਾਂ ਦੇ ਪ੍ਰੋਡਕਟ ਹੈ, ਉਹਦੀ ਵੈਲਿਊ ਐਡੀਸ਼ਨ ਕਰਨੀ ਪੈਣੀ ਹੈ ਅਗਰ ਉਹਨਾਂ ਨੇ ਆਪਣੀਆਂ ਆਮਦਨੀਆਂ ਵਧਾਉਣੀਆਂ। ਦੂਸਰੀ, ਸਬਜ਼ੀਆਂ ਤੇ ਫਲ ਸਾਨੂੰ ਐਕਸਪੋਰਟ ਕਰਨਾ ਚਾਹੀਦਾ ਆ, ਤਾਂ ਸਾਡੇ ਪੰਦਰਾਂ ਵੀਹ ਗੁਣੇ ਸਾਨੂੰ ਉਹਦੀਆਂ ਇਨਕਮਾਂ ਵਧਣਗੀਆਂ। ਤੇ ਤੀਜਾ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ ਕਿ ਭਾਈ ਸਾਹਿਬ,
ਉਹ ਕੰਪਨੀ ਆ ਰਹੀ ਹੈ ਜੋ ਜਿਹੜੀ ਤੁਸੀਂ ਕਹੇ ਸੀ ਕਿ ਇਨਵੈਸਟ ਕਰਨ ਵਾਸਤੇ ਲੁਲੂ ਕੰਪਨੀ?
ਉਹ ਉਹਨਾਂ ਨੂੰ ਪੁੱਛੋ ਨਾ, ਜਿਹੜੇ ਆਪਣੇ ਨੇਤਾ ਜਿਨ੍ਹਾਂ ਨੇ ਜਿਹੜੇ ਮਠਾਈਆਂ ਖਾ ਰਹੇ ਨੇ, ਉਹਨਾਂ ਨੂੰ ਪੁੱਛੋ ਕਿ ਜਦੋਂ ਕਿਸਾਨ ਆਪਣੀ ਪਰਾਲੀ ਜਲਾਉਂਦੇ ਨੇ, ਉਦੋਂ ਘੱਟ ਮਠਾਈਆਂ ਖਾਣ ਤੇ ਉਹਨਾਂ ਨੂੰ ਇਹ ਦੱਸ ਦਿਆ ਕਰਨ। ਇਹ ਵੀ ਇਨਫੋਰਮੇਸ਼ਨ ਦੇਣਾ ਉਹਨਾਂ ਦਾ ਫਰਜ਼ ਹੈ ਨਾ। ਹੁਣ ਉਹ ਸਾਰੀਆਂ ਮਠਾਈਆਂ ਹੀ ਖਾਂਦੇ ਰਹਿਣਗੇ, ਫਿਰ ਦੂਜੇ ਕੰਮ ਨੂੰ ਟਾਈਮ ਨਾ ਮਿਲੂ। ਲੇਕਿਨ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਵੋਟ ਬੈਂਕ ਤੁਹਾਡਾ ਵਧੀਆ ਜੀ ਬੀਜੇਪੀ ਦਾ ਪੰਜਾਬ ਦੇ ਵਿੱਚ ਹੈ, ਸੀਟ ਦੀ ਵੀ, ਪਰ ਵੋਟ ਬੈਂਕ ਬਹੁਤ ਵਧੀਆ ਹੈ।
ਹਾਂਜੀ,
ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਬੀਜੇਪੀ ਦਾ ਵੋਟ ਬੈਂਕ ਬਹੁਤ ਵਧੀਆ ਹੈ।
ਤੁਹਾਨੂੰ ਤੁਹਾਨੂੰ ਪਤਾ ਹੈ ਕਿ ਅੰਮ੍ਰਿਤਸਰ ਦਾ ਉਹ ਤੋਂ ਵੀ ਵਧਿਆ। ਸੋ ਇਸ ਕਰਕੇ ਦੇਖੋ, ਦੋ ਮਹੀਨਿਆਂ 'ਚ ਅਸੀਂ ਕਾਫੀ ਅੱਛਾ ਅਚੀਵ ਕੀਤਾ, ਲੇਕਿਨ ਮੈਂ ਇੱਥੇ ਕਲੀਅਰ ਆ ਕਿ ਮੇਰਾ ਫੋਕਸ ਅੰਮ੍ਰਿਤਸਰ 'ਚ ਤੇ ਮੈਂ ਉਹਦੇ 'ਚ ਫੋਕਸ ਕਰਨਾ। ਜੋ ਮੈਨੂੰ ਹੋਰ ਰਿਸਪੌਂਸਿਬਿਲਿਟੀ ਦਿੱਤੀ ਜਾਏਗੀ, ਇਹਨਾਂ ਨੇ ਪੁੱਛਿਆ ਸੀ, ਅਗਰ ਉਹਦੇ 'ਚ ਮੈਂ ਅੰਮ੍ਰਿਤਸਰ ਦਾ ਭਲਾ ਕੀਤਾ, ਡੈਫੀਨਿਟਲੀ ਕਰ।
Subscribe to One India channel and never miss an update.